ਐਨਾਲਿਸਿਸ ਕਿਸੇ ਵੀ ਹਾਲਾਤ 'ਚ ਖਤਮ ਨਹੀਂ ਹੋਣਾ ਚਾਹੀਦਾ। ਰਾਵੀ ਦੇ ਕਨਾਲ ਜਿਹੜਾ ਤੁਸੀਂ ਤੋੜ ਰਹੇ ਹੋ, ਇਹ ਗਲਤ ਹੈ। ਇੱਥੇ ਹੁਣ ਹੋਊਗਾ ਬਹੁਤ ਜ਼ਿਆਦਾ ਮਾਲੀ ਨੁਕਸਾਨ, ਮਤਲਬ ਤੁਹਾਨੂੰ ਦਿਖਦਾ ਹੈ। ਮੈਂ ਉਹਦੇ ਬਾਰੇ ਘਰਾਂ ਦੇ ਵਿੱਚ ਪਾਣੀ ਚੜ੍ਹ ਗਿਆ, ਉਹਦੇ ਵਿੱਚ ਫਲੱਡ ਡੈਮੇਜ ਹੋਣਾ ਹੈ, ਮਕਾਨ ਮੁੜ ਕੇ ਬਣਾਉਣੇ ਪੈਣੇ ਆ, ਡੰਗਰ ਮਰ ਗਏ ਹੈਗੇ ਆ, ਉਹਨਾਂ ਦਾ ਹਿਸਾਬ। ਮੋਦੀ ਨੂੰ ਕਹੋ ਕਿ ਆਪਣੇ ਘੱਗਰੀ ਨੂੰ ਲਾਹ ਕੇ ਉਰੇ ਆ ਕੇ ਮਰਦ ਬਣ ਕੇ, ਜਿਵੇਂ ਉਦੋਂ ਕਹਿ ਕੇ ਗਿਆ ਨਾ ਬ੍ਰਿਜ ਤੇ ਕਿ ਮੇਰਾ ਜਾਨ ਨੂੰ ਖਤਰਾ, ਮੈਂ ਪਾਕਿਸਤਾਨ ਦੇ ਨੇੜੇ ਮੈਨੂੰ ਕਿਸਾਨਾਂ ਨੇ ਘੇਰ ਲਿਆ, ਉਹਨੂੰ ਕਹੋ ਡਰ ਲਾਹ ਕੇ ਉਰੇ ਆ ਕੇ ਬੰਦਾ ਬਣ ਕੇ ਪੈਸੇ ਛੱਡ ਕੇ ਜਾਏ। ਇਹ ਤਾਂ ਹੋਇਆ ਕਿਉਂਕਿ ਸੈਂਟਰ ਨੇ ਨਦੀਆਂ ਤੇ ਡੈਮਾਂ ਨੂੰ ਖੋਲ੍ਹ ਕੇ ਪੰਜਾਬ ਨੂੰ ਡੋਬਿਆ। ਇਹ ਤੁਸੀਂ ਬਤੌਰ ਐਮਪੀ ਜ਼ਰੂਰ ਦੱਸਿਓ ਜੀ।
ਐਨਵਾਇਰਮੈਂਟ ਐਨਾਲਿਸਿਸ ਆ, ਜੇ ਨਹੀਂ ਕੀਤਾ ਤੇ ਅੱਜ ਸਾਰਾ ਹਿਮਾਚਲ ਰੁੜ ਰਿਹਾ।
ਉਹਨਾਂ ਦਾ ਬਾਈਕਾਟ ਕਰੋ, ਸਾਡੇ ਕਿਸਾਨਾਂ ਤੋਂ ਵੱਧ ਕੇ ਕੁਝ ਨਹੀਂ, ਅੰਨਦਾਤਾ। ਜੇ ਤੁਸੀਂ ਉਹਨਾਂ ਦੇ ਮੈਂਬਰ ਹੋ।
ਬਾਬਾ ਜੀ, ਉਹ ਇਹ ਕਹਿ ਰਹੇ ਨੇ ਕਿ ਪਾਰਲੀਮੈਂਟ ਮੈਂਬਰ ਹੈਗੇ ਆ ਪਰ ਵਿਰੋਧੀ ਦੇ ਵਿੱਚ ਆ ਜਾਂਦੇ ਆ, ਪਰ ਤੁਸੀਂ ਪਰ ਤੁਸੀਂ ਜ਼ਿੰਮੇਵਾਰੀ ਕਿਹਦੀ ਸਮਝਦੇ ਹੋ?
ਸਾਨੂੰ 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 ਬੋਲਣ ਦੀ ਜਿਹੜੀ ਹੈਗੀ ਹੈ, ਜਿੰਨਾ ਅਸੀਂ ਬੋਲ ਸਕਦੇ ਅਸੀਂ ਬੋਲਾਂਗੇ। ਅਸੀਂ ਕਿਸੇ ਦੇ ਕਿਸੇ ਦੇ ਕਿਸੇ ਦੇ ਮੂੰਹ ਵਿੱਚ ਪਾ ਕੇ ਗੱਲ ਕਹਾਉਣੀ ਉਹ ਹੋਰ ਗੱਲ ਆ।
ਹੁਣ ਵੱਡੀ ਗੱਲ ਅੱਜ ਦੀ ਲੋੜ ਕਿਸਾਨਾਂ ਦਾ ਮੁਆਵਜ਼ਾ ਹੈ। ਜੇ ਬਾਬਾ ਜੀ ਪਿਛਲੇ ਸਾਲ ਦਾ ਜਾਂ ਇਸ ਵੇਲੇ ਦਾ ਮੋਦੀ ਦੇ ਗਲ 'ਚ ਅੰਗੂਠਾ ਰੱਖ ਕੇ ਲੈ ਕੇ ਦੇਣ ਤੇ ਆਪਾਂ ਤਗੜੇ ਹੋ ਸਕਦੇ ਹਾਂ।
ਤੁਸੀਂ ਵੇਖ ਸਕਦੇ ਹੋ ਕਿ ਜੋ ਹਾਲਾਤ ਬਣਦੇ ਜਾ ਰਹੇ ਨੇ ਉਹ ਕੀ ਨੇ। ਸੋ ਕਿਸ ਤਰੀਕੇ ਦੇ ਨਾਲ ਰਾਜਨੀਤੀ ਵੀ ਚੱਲ ਰਹੀ ਹੈ।
ਉਹ ਐਨਵਾਇਰਮੈਂਟਲ ਮਿਨਿਸਟਰੀ ਨੇ ਕੈਂਸਲ ਕਰਤਾ ਹੈਗਾ। ਹੁਣ ਜਿਵੇਂ ਆ ਇਹਨਾਂ ਨੇ ਬੇਟਾਈਮ ਪਾਣੀ ਖੋਲਤਾ, ਠੀਕ ਹੈ ਨਾ ਜੀ, ਤੇ ਐਨਵਾਇਰਮੈਂਟ ਤੇ ਜਿਹੜਾ ਇੰਪੈਕਟ ਹੋ ਰਿਹਾ ਉਹਦਾ ਕੋਈ ਉਸ ਸਮੇਂ ਐਨਾਲਿਸਿਸ ਨਹੀਂ ਹੋਇਆ। ਇਹੀ ਕੰਮ ਹੁਣ ਰਾਵੀ ਦੀ ਜਿਹੜੀ ਹੁਣ ਹੋਣ ਲੱਗੀ ਹੈ ਉਹਦਾ ਕਰਨ ਲੱਗਿਆ। ਇੱਕ ਤਾਂ ਸਰਕਾਰ ਨੂੰ ਕਹੋ ਕਿ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ ਕਿਸੇ ਵੀ ਹਾਲਾਤ 'ਚ ਖਤਮ ਨਹੀਂ ਹੋਣਾ ਚਾਹੀਦਾ। ਰਾਵੀ ਦੇ ਕਨਾਲ ਜਿਹੜਾ ਤੁਸੀਂ ਤੋੜ ਰਹੇ ਹੋ, ਇਹ ਗਲਤ ਹੈ। ਦੂਜੀ ਬੇਨਤੀ ਦੂਜੀ ਬੇਨਤੀ ਦੂਜੀ ਬੇਨਤੀ ਇਹ ਹੈ ਜੀ ਕਿ ਜਿਹੜਾ ਇੰਡਸ ਵਾਟਰ ਟ੍ਰੀਟੀ ਤੋੜੀ ਹੈ, ਉਹਦੇ ਨਾਲ ਤੁਹਾਨੂੰ ਪਤਾ ਹੈ ਜ਼ਿਮੀਂਦਾਰ ਦਾ ਜੇ ਕੋਈ ਪਾਣੀ ਹੱਕ ਲੈ ਲੇ, ਉਹ ਲੜਨ ਨੂੰ ਤਿਆਰ ਹੋ ਜਾਂਦਾ ਹੈ। ਤੇ ਅਸੀਂ ਨਹੀਂ ਪਾਕਿਸਤਾਨ ਨਾਲ ਲੜਨਾ ਚਾਹੁੰਦੇ। ਗੁਜਰਾਤ 'ਚ ਜਾ ਕੇ ਲੜਾਈਆਂ ਕਰ ਲੈਣ, ਮਹਾਰਾਸ਼ਟਰ 'ਚ ਕਰ ਲੈਣ, ਮੱਧਿਆ ਪ੍ਰਦੇਸ਼ 'ਚ ਕਰ ਲੈਣ, ਸਾਡਾ ਪਾਕਿਸਤਾਨ ਨਾਲ ਵੈਰ ਨਾ ਪਾਓ। ਜਿਵੇਂ ਨਦੀ ਵਹਿੰਦੀ ਹੈ ਰਾਈਪੇਰੀਅਨ ਕਾਨੂੰਨ ਅਧੀਨ, ਇਹ ਸਰਕਾਰ ਨੂੰ ਕਹੋ ਕਿ ਚੱਲਣ ਦੇ। ਤੇ ਸਾਡੇ ਉਰੇ ਤਬਾਹੀ ਪਹਿਲਾਂ ਹੀ ਮਿਸਾਈਲਾਂ ਨੇ ਕਰਤੀ ਹੈਗੀ ਹੈ, ਤੇ ਆ ਪਾਣੀ ਹੁਣ ਇੱਧਰ ਉੱਧਰ ਜਿਹੜਾ ਕਰਦੇ ਆ, ਇਹ ਐਨਵਾਇਰਮੈਂਟਲੀ ਸਾਊਂਡ ਕੰਮ ਨਹੀਂ ਹੈ। ਇਹ ਵੀ ਉੱਥੇ ਦਿਓ, ਤੁਸੀਂ ਐਨਵਾਇਰਮੈਂਟਲਿਸਟ ਹੈਗੇ ਹੋ।
ਤੇ ਇੱਕ ਹੋਰ ਇੱਕ ਹੋਰ ਇੱਕ ਇੱਕ ਹੋਰ ਬੇਨਤੀ ਹੈ ਜੀ, ਇੱਥੇ ਹੁਣ ਹੋਊਗਾ ਬਹੁਤ ਜ਼ਿਆਦਾ ਮਾਲੀ ਨੁਕਸਾਨ, ਮਤਲਬ ਤੁਹਾਨੂੰ ਦਿਖਦਾ ਹੈ, ਮੈਂ ਉਹਦੇ ਬਾਰੇ ਘਰਾਂ ਦੇ ਵਿੱਚ ਪਾਣੀ ਚੜ੍ਹ ਗਿਆ, ਉਹਦੇ ਵਿੱਚ ਫਲੱਡ ਡੈਮੇਜ ਹੋਣਾ ਹੈ, ਮਕਾਨ ਮੁੜ ਕੇ ਬਣਾਉਣੇ ਪੈਣੇ ਆ, ਡੰਗਰ ਮਰ ਗਏ ਹੈਗੇ ਆ, ਉਹਨਾਂ ਦਾ ਹਿਸਾਬ।
ਅਸੀਂ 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 ਸਾਡੀ ਗੱਲ
ਮੋਦੀ ਨੂੰ ਕਹੋ ਕਿ ਆਪਣੇ ਘੱਗਰੀ ਨੂੰ ਲਾਹ ਕੇ ਉਰੇ ਆ ਕੇ ਮਰਦ ਬਣ ਕੇ, ਜਿਵੇਂ ਉਦੋਂ ਕਹਿ ਕੇ ਗਿਆ ਨਾ ਬ੍ਰਿਜ ਤੇ ਕਿ ਮੇਰਾ ਜਾਨ ਨੂੰ ਖਤਰਾ, ਮੈਂ ਪਾਕਿਸਤਾਨ ਦੇ ਨੇੜੇ ਮੈਨੂੰ ਕਿਸਾਨਾਂ ਨੇ ਘੇਰ ਲਿਆ, ਉਹਨੂੰ ਕਹੋ ਡਰ ਲਾਹ ਕੇ ਉਰੇ ਆ ਕੇ ਬੰਦਾ ਬਣ ਕੇ ਪੈਸੇ ਛੱਡ ਕੇ ਜਾਏ। ਸੜਕਾਂ ਮੁੜ ਕੇ ਬਣਾਉਣ ਵਾਲੀਆਂ ਹੋਣਗੀਆਂ, ਟੋਏ ਹੋਣੇ ਐ, ਬੱਚਿਆਂ ਦੇ ਸਕੂਲ ਖਤਮ ਹੋ ਗਏ, ਪਾਣੀ ਚੜ੍ਹਿਆ ਹੋਇਆ, ਸਕੂਲਾਂ ਦੇ ਪੈਸੇ ਭਰ ਕੇ ਜਾਵੇ। ਇਹ ਤਾਂ ਹੋਇਆ ਕਿਉਂਕਿ ਸੈਂਟਰ ਨੇ ਨਦੀਆਂ ਤੇ ਡੈਮਾਂ ਨੂੰ ਖੋਲ੍ਹ ਕੇ ਪੰਜਾਬ ਨੂੰ ਡੋਬਿਆ। ਇਹ ਤੁਸੀਂ ਬਤੌਰ ਐਮਪੀ ਜ਼ਰੂਰ ਦੱਸਿਓ ਜੀ।
ਜੀ ਬਾਬਾ, ਕੀ ਕਹਿਣਾ ਚਾਹੋਗੇ?
ਸਾਡੇ ਇਹਦੇ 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 ਅਹ ਨਾ ਨਹੀਂ ਨਹੀਂ ਹੁਣ ਸਭ ਬਾਲਾ ਨਹੀਂ, ਜਿੰਨਾ ਕੁ ਬੋਲਿਆ ਓਨਾ ਕੁ ਦੇ ਦੀ ਜਵਾਬ ਤਾਂ ਵਧੀਆ ਹੁੰਦਾ।
ਜਵਾਬ ਕੀ ਨੇ ਜਿਸ ਤਰੀਕੇ ਨਾਲ ਲੋਕ ਵੀ ਕਰ ਰਹੇ ਆ ਸਰ, ਇੱਕ ਵਾਰੀ ਸਾਡਾ ਵੀ ਸਵਾਲ ਲੈ ਲਓ, ਲੋਕ ਵੀ ਸਵਾਲ ਕਰ ਰਹੇ ਨੇ।
ਅਹ ਬਾਕੀ ਜਿਹੜਾ ਐਨਵਾਇਰਮੈਂਟ ਐਨਾਲਿਸਿਸ ਆ, ਜੇ ਨਹੀਂ ਕੀਤਾ ਤੇ ਅੱਜ ਸਾਰਾ ਹਿਮਾਚਲ ਰੁੜ ਰਿਹਾ। ਜੇ ਉਹਦਾ ਐਨਵਾਇਰਮੈਂਟ ਐਨਾਲਿਸਿਸ ਹੋ ਕੇ ਉਹ ਸਾਰਾ ਕੁਝ ਡਿਵੈਲਪ ਹੁੰਦਾ ਤੇ ਜਿਸ ਤਰ੍ਹਾਂ ਦੇ ਨਾਲ ਐਨਵਾਇਰਮੈਂਟ ਦੇ ਨਾਲ ਪਿਛਲੀ ਜਿਹੜੀ ਅਹ, ਸ- ਸ- ਸਰਕਾਰ ਜਿਹੜੀ ਹੈਗੀ ਹੈ ਸਮੇਂ ਦੇ ਵਿੱਚ ਜਿਹੜੀ ਅਹ, ਜਿਹੜੀ ਲੋਕ ਸਭਾ ਦੀ ਜਿਹੜੀ ਸਟੈਂਡਿੰਗ ਕਮੇਟੀ ਦੀ ਰਿਪੋਰਟ ਆ, ਹਿਮਾਚਲ ਦੇ ਚਾਰ, ਪੰਜਾਬ ਦੇ ਨੌਂ, ਹਰਿਆਣਾ ਦੇ ਗਿਆਰਾਂ, ਸੱਤਰ ਤੋਂ ਵੱਧ ਜਿਹੜੇ ਜ਼ਿਲ੍ਹੇ ਪੂਰੇ ਇੰਡੀਆ ਦੇ ਆ ਜਿਹਦੇ ਉੱਤੇ ਤੇਈ ਦੇ ਵਿੱਚ ਗਲੋਬਲ ਵਾਰਮਿੰਗ ਦਾ ਅਸਰ ਹੋਇਆ। ਤੇ ਉਹ ਚੌਵੀ ਦੇ ਵਿੱਚ ਜੋ ਉਹਦਾ ਸੁਣ ਤੋਂ ਸੁਣਦੇ ਸੀ ਵੀ ਇਹਦਾ ਇਹ ਕੀ ਅਸਰ ਹੋਊ ਲੋਕਾਂ ਤੇ ਜਾਂ ਐਨਵਾਇਰਮੈਂਟ ਤੇ, ਉਹ ਆਪਾਂ ਦੇਖਿਆ ਵੀ ਜੇ ਮੀਂਹ ਪੈਣਗੇ ਤੇ ਪਈ ਜਾਣਗੇ। ਪਿਛਲੇ ਸਾਲ ਨਹੀਂ ਪਏ, ਡੈਮ ਨਹੀਂ ਭਰੇ ਤੇ ਰੌਲਾ ਕਿੰਨਾ ਸੀ, ਤੇ ਅੱਜ ਉਹ ਪਾਣੀ ਨੂੰ ਕੋਈ ਲੈਣ ਨੂੰ ਤਿਆਰ ਨਹੀਂ, ਰੁੜਨ ਵਾਸਤੇ ਆ ਸਾਰੇ ਸਾਡੇ ਕ- ਕਿਸਾਨ ਵੀਰ ਰੱਖੇ ਹੋਏ ਆ। ਸੋ ਐਨਾਲਿਸਿਸ ਤਾਂ ਹੋਣਾ ਚਾਹੀਦਾ। ਹੁਣ ਇਹ ਸਾਡੀ ਗੱਲ ਸੁਣੋ, ਜਿਹੜਾ ਜਿਹੜਾ ਪਾਣੀ
ਇਹ ਕਿਹਦੀ ਜ਼ਿੰਮੇਵਾਰੀ ਹੈ ਸਰ? ਪੰਜਾਬ ਸਰਕਾਰ ਦੀ ਹੈ, ਭਾਰਤ ਸਰਕਾਰ ਦੀ ਜ਼ਿੰਮੇਵਾਰੀ?
ਭਾਰਤ ਸਰਕਾਰ ਨੇ ਰੱਦ ਕਰਤਾ ਜੀ ਕੱਲ, ਕਹਿੰਦੇ ਕਿ ਨਹੀਂ ਕਰਨਾ ਅਸੀਂ।
ਸਾਡੀ ਸ- ਬ- ਬ- ਕੀ ਨਹੀਂ ਨਹੀਂ ਉਹ ਤਾਂ ਕਰਨਾ ਨਾ ਕਰਨਾ ਉਹ ਤਾਂ ਉਹਨਾਂ ਦਾ ਹੈ, ਪਰ ਅਸੀਂ ਕਹਿੰਦੇ ਹੋਣਾ
ਨਹੀਂ ਨਹੀਂ,
ਪੰਜਾਬ ਸਰਕਾਰ
ਚਾਹੀਦਾ।
ਤੁਸੀਂ ਐਮਪੀ
ਦਾ ਕੁਝ ਨਹੀਂ ਬਣਦਾ ਜੀ।
ਨਹੀਂ ਨਹੀਂ, ਇਸ ਦੀ ਰਿਸਪੌਂਸਿਬਿਲਟੀ ਕਿਹਦੀ ਹੈ?
ਤੁਸੀਂ ਐਮਪੀ ਹੋ,
ਅਸੀਂ ਤਾਂ ਅਸੀਂ ਤਾਂ ਕਹਾਂਗੇ ਹੋਣਾ ਚਾਹੀਦਾ, ਹੋਰ ਹੋਰ ਅਸੀਂ ਕੀ ਕਰਨਾ ਉਹਦੀ ਮੋਹਰ ਤੇ ਫਿਰ ਹੋਰ ਮੋਹਰ ਸਾਡੇ ਕੋਲ ਕਿਹੜੀ ਹੈ?
ਫਿਰ ਇਹ ਤਾਂ ਅਸੀਂ ਵੀ ਕਹਿ ਸਕਦੇ ਹਾਂ, ਪਰ ਤੁਸੀਂ ਇਹ ਤੁਸੀਂ ਅਹੁਦੇਦਾਰ ਹੋ, ਇਹ ਤਾਂ ਮੈਂ ਵੀ ਬਿਆਨ ਦੇ ਦਿੰਦਾ ਕਿ
ਅਸੀਂ ਮੋਹਰ ਅਸੀਂ ਅਸੀਂ ਮੋਹਰ
ਐਮਪੀ ਦੀ ਮੋਹਰ ਹੈ,
ਹੋਣਾ ਚਾਹੀਦਾ।
ਨਹੀਂ, ਅਸੀਂ ਮੋਹਰ ਕਿਹੜੀ ਹੋਰ ਲਾਇਆ? ਅਸੀਂ ਵੀ ਤਾਂ ਕਹਿ ਹੀ ਸਕਦੇ ਹਾਂ, ਤੁਹਾਡੇ ਸਾਹਮਣੇ ਉਹ ਲਿਖ ਦਾਂਗੇ ਸਾਨੂੰ
ਐਮਪੀ ਦਾ ਲਿਖ ਕੇ ਤੁਸੀਂ ਉੱਥੇ ਦਿਓ।
ਨਹੀਂ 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 ਬਾਬਾ ਜੀ, ਤੁਸੀਂ ਉਹਨਾਂ ਦਾ ਬਾਈਕਾਟ ਕਰੋ।
ਜੀ।
ਸਾਡੇ ਕਿਸਾਨਾਂ ਤੋਂ ਵੱਧ ਕੇ ਕੁਝ ਨਹੀਂ, ਅੰਨਦਾਤਾ ਹੈ। ਜੇ ਤੁਸੀਂ ਉਹਨਾਂ ਦੇ ਮੈਂਬਰ ਹੋ, ਜੇ
ਇਹਦੇ ਮੈਂਬਰ
ਰਾਜ
ਪਾਰਲੀਮੈਂਟ ਦੇ
ਪਾਰਲੀ
ਸਭਾ ਦਾ ਹੈ।
ਪਾਰਲੀਮੈਂਟ ਸਾਰੇ ਉਹਦੇ ਵਿੱਚ ਵਿਰੋਧੀ ਧਿਰ ਦੇ, ਵਿਰੋਧੀ ਧਿਰ ਦੇ ਵਿੱਚ ਬੈਠੇ ਆਪਣੀ ਗੱਲ ਕਰ ਰਹੇ
ਪਾਰਲੀਮੈਂਟ ਤੇ ਕਿਹਾ ਆ
ਮਾਨ ਤਾਂ
ਆ।
ਬਾਬਾ ਜੀ, ਇਹ ਪਾਰਲੀਮੈਂਟ ਦੇ ਮੈਂਬਰ ਹੀ ਕਿਹਾ ਤੁਹਾਨੂੰ।
ਕੱਲਾ ਉੱਥੇ ਖੜ ਕੇ ਬੋਲ ਗਿਆ ਸੀ।
ਅਹ ਹੁਣ ਵੀ ਉਹਨੂੰ ਕਿਹੜਾ ਕਿਸੇ ਨੇ ਰੋਕਿਆ? ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ ਜਾ ਹੀ ਰਿਹਾ, ਐਵੇਂ ਨਾ ਮਰੀ ਜਾਇਆ ਕਰੋ।
ਨਹੀਂ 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 ਨਹੀਂ
ਦੇਖੋ, ਤੁਹਾਡੇ ਕੋਲ ਅਧਿਕਾਰ ਹੈ ਨਾ,
ਪਾਰਲੀਮੈਂਟ ਬਾਬਾ ਜੀ।
ਉਹ ਅਸੀਂ ਬੋਲਾਂਗੇ, ਅਸੀਂ ਉਹ ਬੋਲਾਂਗੇ ਜਿਹੜਾ ਅਸੀਂ ਚਾਹੁੰਦੇ ਹਾਂ।
ਹੈ ਨਾ ਬਾਬਾ ਜੀ, ਤੁਸੀਂ ਸਹੁੰ
ਤੁਹਾਨੂੰ ਐ ਕਿਉਂ ਲੱਗ ਰਿਹਾ
ਅਸੀਂ
ਚੁੱਕੀ।
ਤੁਹਾਨੂੰ ਇਹ ਕਿਹਾ ਸੀ
ਤੁਹਾਨੂੰ ਐਂ ਲੱਗ ਰਿਹਾ ਐਵੇਂ ਮਾਰ ਰਹੇ ਨੇ।
ਕੀ?
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਐਵੇਂ ਨਾ ਮਾਰੀ ਜਾਓ, ਤੁਹਾਨੂੰ ਕਿਉਂ ਲੱਗ ਰਿਹਾ ਕਿ ਐਵੇਂ ਮਾਰ ਰਹੇ?
ਨਹੀਂ, ਇਹ ਹੋਣਾ ਕਿ ਜਿਹੜੀ ਚੀਜ਼ ਨੂੰ ਸਮਝ ਨਹੀਂ, ਅਸੀਂ ਕਿੰਨੀ ਵਾਰੀ ਬੋਲਿਆ ਦੱਸਣ ਦਾ, ਇਹ ਜਿਹੜੀ ਚੀਜ਼ ਵੀ ਅਸੀਂ ਕਿੰਨੀ ਵਾਰੀ ਪੰਜਾਬੀ ਵਿੱਚ ਬੋਲੇ, ਐਵੇਂ ਨਾ ਤੂੰ ਜਾ ਕੇ ਬਰਸਾਤ ਬਸ ਪਰੇ ਹੋਗਾ।
ਲਿਖ ਕੇ ਦੇ, ਲਿਖ ਕੇ ਦੇਣ।
ਸਮਝ ਨਹੀਂ। ਉਹ ਤੂੰ ਤਾਂ ਵੇਖ ਲਈ। ਇਹ ਗੱਲ ਸੁਣੋ ਫਿਰ, ਇਹ ਗੱਲ ਸੁਣੋ ਵੀ ਇਹ ਇਹ ਗੱਲ
ਨਹੀਂ ਜੇ ਸਵਾਲ ਕਰ, ਆਮ ਲੋਕ ਖੜੇ ਸਵਾਲ ਕਰ ਰਹੇ ਨੇ, ਤੁਸੀਂ ਜਵਾਬ ਦੇ ਦਿਓ।
ਨਹੀਂ, ਜਵਾਬ ਦਿੱਤਾ।
ਧੱਕਾ ਮਾਰਨਾ ਤਾਂ ਕੋਈ ਗੱਲ ਨਹੀਂ ਬਣੀ।
ਨਹੀਂ ਨਹੀਂ, ਜੋ ਤੂੰ ਕਰ ਰਿਹਾ
ਸੰਤ ਜੀ ਕਹਿ ਰਹੇ, ਬਾਬਾ ਜੀ ਕਹਿ ਰਹੇ, ਇਹ ਸੰਤਾਂ ਵਾਲੀ ਤਾਂ ਫਿਰ ਕੋਈ ਗੱਲ ਨਹੀਂ।
ਸਾਡੀ ਗੱਲ ਸੁਣੋ, ਜੇ ਅਸੀਂ
ਜੇ ਤੁਹਾਨੂੰ ਪਾਰਲੀਮੈਂਟ ਦੇ ਮੈਂਬਰ ਕਿਹਾ, ਤੁਸੀਂ ਉਹ ਵੀ ਗੁੱਸਾ ਕਰ ਲਿਆ। ਪਾਰਲੀਮੈਂਟ ਦੇ ਮੈਂਬਰ ਤੇ ਹੈਗੇ ਹੋ ਕਿ ਨਹੀਂ ਤੁਸੀਂ? ਤੁਸੀਂ ਕਿਹਾ ਮੈਂ ਕਾਹਦਾ ਮੈਂਬਰ ਹਾਂ? ਮੈਂ ਕਿਹਾ ਪਾਰਲੀਮੈਂਟ ਦਾ।
ਉਹ ਅਸੀਂ ਵਿਰੋਧੀ ਧਿਰ ਦੇ, ਅਸੀਂ ਤੁਹਾਨੂੰ ਕਿਹਾ ਕਿ ਅਸੀਂ
ਪਾਰਲੀਮੈਂਟ ਦੇ ਮੈਂਬਰ ਤੇ ਵਿਰੋਧੀ ਧਿਰ ਵਾਲੇ ਤਾਂ ਜ਼ਿਆਦਾ ਬੋਲ
ਚਲੋ ਚਲੋ, thank you, thank you, thank you, ਧੰਨਵਾਦ ਹੈ ਸਾਨੂੰ ਜਿੰਨੀ
ਉਹ ਇਹ ਕਹਿ ਰਹੇ ਨੇ ਕਿ ਉਹ ਇਹ ਕਹਿ ਰਹੇ ਨੇ ਕਿ ਅਸੀਂ, ਬਾਬਾ ਜੀ, ਉਹ ਇਹ ਕਹਿ ਰਹੇ ਨੇ ਕਿ ਪਾਰਲੀਮੈਂਟ ਮੈਂਬਰ ਹੈਗੇ ਆ ਪਰ ਵਿਰੋਧੀ ਦੇ ਵਿੱਚ ਆ ਜਾਂਦੇ ਆ, ਪਰ ਤੁਸੀਂ ਪਰ ਤੁਸੀਂ ਜ਼ਿੰਮੇਵਾਰੀ ਕਿਹਦੀ ਸਮਝਦੇ ਹੋ?
ਸਾਨੂੰ ਸਾਨੂੰ ਬੋਲਣ ਦੀ ਜਿਹੜੀ ਹੈਗੀ ਹੈ, ਜਿੰਨਾ ਅਸੀਂ ਬੋਲ ਸਕਦੇ ਅਸੀਂ ਬੋਲਾਂਗੇ। ਅਸੀਂ ਕਿਸੇ ਦੇ ਕਿਸੇ ਦੇ ਕਿਸੇ ਦੇ ਮੂੰਹ ਵਿੱਚ ਪਾ ਕੇ ਗੱਲ ਕਹਾਉਣੀ ਉਹ ਹੋਰ ਗੱਲ ਆ। ਜੋ ਅਸੀਂ ਕਹਿੰਦੇ, ਅਸੀਂ ਤਾਂ ਪਹਿਲਾਂ ਕਹਿੰਦੇ এনवायरमेंਟ ਕੰਪਨਸੇਸ਼ਨ ਜਿਹੜਾ ਹੋਣਾ ਚਾਹੀਦਾ। ਹੋਰ ਦੂਸਰੀ ਜਿਹੜੀ ਹੈਗੀ ਹੈ, ਕੋਈ ਵੀ ਚੀਜ਼ ਆ, ਪਾਣੀ ਆ।
ਐਜ਼ ਮੈਂਬਰ ਪਾਰਲੀਮੈਂਟ ਤੁਹਾਨੂੰ ਫਰਿਆਦ ਹੀ ਕਰ ਰਹੇ ਅਸੀਂ, ਕੋਈ ਮਾੜਾ ਨਹੀਂ ਕਿਹਾ। ਤੁਸੀਂ
ਅਸੀਂ ਅਸੀਂ ਨਹੀਂ ਗਰਮ ਨਹੀਂ, ਤੁਸੀਂ ਉਹ ਚੀਜ਼ ਦੇ ਨਾਲ ਵੀ ਸਾਡੇ ਮੂੰਹ 'ਚ ਕੋਈ ਗੱਲ ਪਾਓ, ਉਹ ਚੀਜ਼ ਨੂੰ ਅਸੀਂ ਨਹੀਂ ਅਸੀਂ ਸਮਝਦੇ।
ਕੁਝ ਨਹੀਂ ਕਰਦੇ, ਦੱਸਿਆ ਵੀ ਆਹ ਸਾਡੀਆਂ ਮੰਗਾਂ ਨੇ।
ਜਿਹੜੀ ਸ਼ਾਹ ਵਾਲੀ ਜਿਹੜੀ ਸ਼ਾਹ ਨੇ ਸਿਫਤ ਕੀਤੀ ਬਾਬਾ ਜੀ ਦੀ, ਉਹਦਾ ਇਹ ਸਾਨੂੰ ਹੈ ਕਿ ਸਾਡੇ ਤਾਂ ਨੌਜਵਾਨ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਮੂਸੇ ਵਾਲਾ, ਦੀਪ ਸਿੰਘ ਸਿੱਧੂ ਸਾਰੇ ਹੀ ਮਾਰਤੇ ਇੱਥੇ ਵੀ ਤੇ ਵਿਦੇਸ਼ਾਂ 'ਚ ਵੀ। ਤੇ ਸਾਡੇ ਪੰਜ ਸੌ ਤਰਤਾਲੀ ਐਮਪੀ ਆ, ਪੰਜ ਸੌ ਤਰਤਾਲੀਆਂ ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ। ਡੇਢ ਸਾਲ ਦਾ ਮੌਕਾ ਸੰਗਰੂਰ ਤੋਂ ਦਿੱਤਾ ਸਰਦਾਰ ਮਾਨ ਨੂੰ, ਉਹਨਾਂ ਯੂਐਨਓ ਦੇ ਤੱਕ ਲਾ ਕੇ ਰੱਖਤਾ ਕਿ ਸਾਡੇ ਨੌਜਵਾਨਾਂ ਨੂੰ ਕਿਉਂ ਮਾਰਿਆ ਜਾਂਦਾ ਹੈ। ਅੱਜ ਸਾਡੀਆਂ ਪਤਲਾਂ, ਅੱਜ ਜੇ ਪੰਜ ਸੌ ਤਰਤਾਲੀ ਦੇ ਵਿੱਚੋਂ ਸਾਡੇ ਪੰਜਾਬ ਦੇ ਹੀ ਬੋਲਣ ਤੇ ਕਿਉਂ ਨਹੀਂ ਹਕੂਮਤ ਜਿਹੜੀ ਆ ਉਹਨੂੰ ਚੈਲੰਜ ਹੋ ਜਾਊਗਾ। ਪਰ ਜਦੋਂ ਅਸੀਂ ਗੁਲਾਮ ਆ ਤੇ ਅਸੀਂ ਅੱਜ ਰੁੜਦੇ ਵੀ ਆ, ਅਸੀਂ ਮਾਰੇ ਵੀ ਜਾਂਦੇ ਨਸ਼ੇ ਨਾਲ ਵੀ, ਪਾਣੀ ਨਾਲ ਵੀ ਤੇ ਗੋਲੀ ਨਾਲ ਵੀ। ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ? ਬਾਬਾ ਜੀ ਦਾ ਫਰਜ਼ ਬਣਦਾ ਉੱਥੇ ਖੜ ਕੇ ਕਹਿੰਦੇ ਕਿ ਪਾਕਿਸਤਾਨ ਹਿਮਾਚਲ ਜਾਂ ਪਾਕਿਸਤਾਨ ਇੰਗਲੈਂਡ ਫਰਾਂਸ ਜਰਮਨ, ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ? ਸਾਡੇ ਤਾਂ ਨੌਜਵਾਨ ਪਾਣੀ ਕੌਣ ਛੱਡਦਾ ਹੈ? ਕਦੀ ਵੀ ਕਿਸੇ ਦੇਸ਼ ਨੂੰ ਵੇਖੋ ਜਿਹੜੇ ਜਿੱਥੋਂ ਦਾ ਜਾਂਦਾ ਹੈ ਕਾਨੂੰਨ ਦੇ ਮੁਤਾਬਕ। ਅੱਜ ਅੱਜ ਕਿੰਨੇ ਇੱਕ ਲੱਖ ਰੁਪਏ ਦੀ ਮੰਗ ਕੀਤੀ ਆ? ਕਿੱਲੇ ਦਾ ਇੱਕ ਲੱਖ ਰੁਪਏ ਦੀ ਮੰਗ ਕਰਨ, ਸਾਨੂੰ ਇਹਨਾਂ ਕੁਝ ਵੀ ਨਹੀਂ ਦਵਾਇਆ।
ਹਾਂਜੀ, ਪਾਰਲੀਮੈਂਟ ਪਾਰਲੀਮੈਂਟ ਬੋਲਣਾ, ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਪਾਰਲੀਮੈਂਟ ਦਾ ਜਿਹੜੇ
ਜਿੰਨੇ ਐਮਪੀ ਨੇ ਪੰਜਾਬ ਤੋਂ, ਉਹ ਜਿੰਨਾ ਸਿੱਖਾਂ ਦਾ ਜਿੰਨੇ ਪੰਜਾਬ ਤੋਂ ਐਮਪੀ ਨੇ, ਤੇ ਕਰ ਲੈਣ ਦਿਓ, ਉਹਨਾਂ ਨੂੰ ਕਰ ਲੈਣ, ਤੁਹਾਡੀ ਸੁਣਾਂਗੇ।
ਅਸੀਂ ਅਸੀਂ ਸਾਡੀ ਸਾਡੀ ਗੱਲ ਸਾਡੀ ਗੱਲ ਜਿੰਨੀ ਜਿਹੜੀ ਗੱਲ ਤੁਸੀਂ
ਜਿੰਨੇ ਐਮਪੀ ਪੰਜਾਬ ਤੋਂ ਹੈਗੇ ਨੇ, ਉਹ ਸਿੱਖਾਂ ਦੇ ਜਿਹੜੇ ਬਾਹਰਲੇ ਦੇਸ਼ਾਂ 'ਚ ਕਤਲ ਹੋਏ ਆ, ਚਾਹੇ ਇੱਥੇ ਹੋਏ ਆ, ਉਹਦੇ ਬਾਰੇ ਕੋਈ ਨਹੀਂ ਬੋਲਿਆ।
ਇੱਕ ਕੁਝ ਦੇਖ ਲਓ,
ਸਾਡੀ ਗੱਲ ਅਸੀਂ ਅਸੀਂ
ਕੁਝ ਕੱਢਣ ਲੱਗੇ ਨੇ, ਉਹ ਦੇਖ ਲੈਂਦੇ ਆ।
ਇੱਕ ਮਿੰਟ ਸੰਧੂ ਸਾਹਿਬ,
ਨਹੀਂ ਨਹੀਂ, ਉਹ ਕੁਝ ਉਹਨਾਂ ਨੂੰ ਵੀ ਆਪਾਂ ਟਾਈਮ ਦਈਏ, ਉਹ ਦਿਖਾਣਾ ਚਾਹੁੰਦੇ ਨੇ ਹਨਾ, ਆਪਾਂ ਉਹ ਚੀਜ਼ ਵੀ ਦੇਖੀਏ ਉਹਨਾਂ ਦਾ ਵੀ ਆਪਾਂ।
ਜਿਹੜਾ ਹੈਗਾ।
ਜਿਹੜਾ ਜਿਹੜੇ ਸਾਡੇ ਹੁੰਦੇ, ਸਾਡੇ ਕੋਲ ਜ਼ੀਰੋ ਆਵਰ, ਜ਼ੀਰੋ ਆਵਰ 'ਚ ਅਸੀਂ ਮੁੱਦਾ ਚੱਕਣਾ ਹੁੰਦਾ, ਫਿਰ ਸਾਡੇ ਕੋਲ ਕੁਐਸਚਨ ਓਵਰ 'ਚ ਹੁੰਦਾ ਜਾਂ ਸਪੈਸ਼ਲ ਮੈਂਸ਼ਨ 'ਚ। ਅਸੀਂ ਜ਼ੀਰੋ ਆਵਰ 'ਚ ਤੁਹਾਨੂੰ ਆ ਭੇਜ ਦਿੰਦੇ ਆ। ਸਾਡਾ ਜਿਹੜਾ ਸੀਗਾ, ਜਿੰਨੇ ਵੀ ਉਹ ਹੋਂਦ ਚੱਲਣ ਦੇ ਜਿਹੜੇ ਹੈਗੇ ਆ, ਜਿੰਨੇ ਵੀ ਉਹਨਾਂ ਦੇ ਵਾਸਤੇ ਅਸੀਂ ਉਹ ਮੁੱਦੇ ਨੂੰ ਚੱਕ ਰਹੇ ਸੀ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਪਰ ਉਹਦੇ ਵਿੱਚ ਜਿਹੜੇ ਹੁੰਦਾ, ਜਿਹੜਾ ਕੁਝ ਪਾਰਟੀ ਦਾ ਟਾਈਮ ਹੁੰਦਾ, ਉਹ ਪਾਰਟੀ ਨੇ ਡਿਸਾਈਡ ਕਰਨਾ ਹੁੰਦਾ ਵੀ ਕਿਹਨੂੰ ਬੁਲਾਉਣਾ।
ਨਹੀਂ, ਹੁਣ ਜਦੋਂ ਨਹੀਂ ਗੱਲ ਹੋ ਰਹੀ ਆ ਬਾਹਰਲੇ ਦੇਸ਼ਾਂ 'ਚ ਜਿਹੜੇ ਸਿੱਖ ਅ, ਭਾਰਤ ਦੀਆਂ ਏਜੰਸੀਆਂ
ਸੋ ਅਸੀਂ ਕੋਈ ਵੀ ਚੀਜ਼ ਆ ਨਾ, ਉਹ
ਪਹਿਲੀ ਗੱਲ ਦਾ ਜਵਾਬ ਦੇ ਰਹੇ ਨੇ,
ਨੇ ਮਰਵਾਏ ਆ, ਉਹਨਾਂ ਦੀ ਗੱਲ
ਕੋਈ
ਪਹਿਲੀ ਵਾਲੀ ਗੱਲ ਦਾ
ਕਰ ਰਹੇ ਅਸੀਂ, ਉਹ
ਮੁੱਦਾ ਹੋਊਗਾ, ਹਰ ਬੰਦਾ, ਇੱਕ ਮੁੱਦਾ ਬੰਦਾ ਨਹੀਂ, ਸਾਰੇ ਦੇ ਉੱਤੇ ਜਿੰਨਾ ਕਿ ਅਸੀਂ, ਜਿੰਨੀ ਕਿ ਸਾਡੀ ਸਮਝ ਆ, ਜਿੰਨਾ ਕਿ ਅਸੀਂ ਉਠਾ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ।
ਜਵਾਬ।
ਬਾਕੀ ਜਿਹੜਾ ਕੋਈ ਹੈਗਾ ਤੁਸੀਂ ਸਾਡੇ ਧਿਆਨ 'ਚ ਲਿਆਓਗੇ, ਅਸੀਂ ਉਹਨੂੰ ਉਹਨੂੰ ਵਿਚਾਰਾਂਗੇ।
ਅਸੀਂ ਧਿਆਨ 'ਚ ਲਿਆ ਰਹੇ
ਨਹੀਂ ਨਹੀਂ ਨਹੀਂ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਮੇਰੀ ਬੇਨਤੀ ਸੁਣਿਓ।
ਹਾਂ, ਬਾਕੀ ਜਿਹੜਾ ਹੈਗਾ ਇਹ ਨਾ ਕੋਈ ਸਮਝੋ ਕਿ ਅਸੀਂ ਕੋਈ ਵੀ ਕਿਤੇ ਵੀ ਕਿਸੇ ਵੀ ਨੌਜਵਾਨ ਦਾ ਕੋਈ ਕਤਲ ਕਰਦਾ, ਕੋਈ ਗਲਤ, ਜਿਨ੍ਹਾਂ ਨੇ ਜਿਹੜੇ ਹੈਗੇ ਆ ਮੁਕਾਬਲੇ ਬਣਾਉਂਦੇ, ਜੋ ਕੁਝ ਵੀ ਆ ਉਹ ਗਲਤ ਆ, ਉਹ ਜਵਾਬਦੇਹ ਆ। ਹੁਣ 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 ਸਜ਼ਾ ਮਿਲ ਨਹੀਂ ਰਹੀ ਆ, ਪਰ ਅਸੀਂ ਕਹਿੰਦੇ ਕਿ
ਨਹੀਂ, ਉਹ ਤਾਂ ਮਾਫੀਆਂ ਦੇ ਰਹੇ ਹੈ,
ਨਹੀਂ ਨਹੀਂ,
ਉਹ ਅਸੀਂ ਨਹੀਂ।
ਚਲੋ ਅੱਜ ਜਿਹੜਾ ਟੌਪਿਕ ਇਸ ਦੇ
ਮੈਂ
ਵਾਲੀ ਬਹਿਸ।
ਉੱਤੇ ਅਸੀਂ ਰਹੀਏ।
ਮੈਂ ਇਹੀ ਬੇਨਤੀ ਕਰਨੀ ਆ, ਸਾਡੇ ਕੋਲ ਸੁਪਰੀਮ ਪਾਵਰ ਬਾਬਾ ਜੀ ਖੜੇ ਆ। ਅਸੀਂ ਇਹ ਬੇਨਤੀ ਕਰਦੇ ਇਹਨਾਂ ਨੂੰ ਕਿ ਪੈਂਤੀ ਪੈਂਤੀ ਸਾਲਾਂ ਤੋਂ ਸਾਡੇ ਬੰਦੀ ਸਿੰਘ ਅੰਦਰ
ਸਾਨੂੰ ਖੁਸ਼ੀ ਹੋਈ ਵੀ ਐਮਪੀ
ਆ ਆ ਸਾਰਾ ਵੀ ਅਸੀਂ
ਆ। ਬਾਬਾ ਜੀ, ਮੇਰੀ ਬੇਨਤੀ ਸੁਣੋ, ਪੈਂਤੀ ਪੈਂਤੀ ਸਾਲਾਂ ਤੋਂ ਬੰਦੀ ਅੰਦਰ ਸਾਡੇ ਸਿੰਘ ਬੈਠੇ ਆ।
ਆ ਮੁਆਵਜ਼ੇ ਦਾ ਵੀ ਕਰੋ।
ਜੇ ਕਿਤੇ ਅਸੀਂ ਸਾਰੇ ਜਾਣੇ ਰਲ ਕੇ ਹੱਲਾ ਮਾਰੀਏ ਤਾਂ ਬਾਹਰ ਆ ਸਕਦੇ ਆ। ਹੁਣ ਵੱਡੀ ਗੱਲ ਅੱਜ ਦੀ ਲੋੜ ਕਿਸਾਨਾਂ ਦਾ ਮੁਆਵਜ਼ਾ ਹੈ। ਜੇ ਬਾਬਾ ਜੀ ਪਿਛਲੇ ਸਾਲ ਦਾ ਜਾਂ ਇਸ ਵੇਲੇ ਦਾ ਮੋਦੀ ਦੇ ਗਲ 'ਚ ਗੂਠਾ ਰੱਖ ਕੇ ਲੈ ਕੇ ਦੇਣ ਤੇ ਆਪਾਂ
ਇਹ ਹੁਣ ਚ ਲੜਿਆ ਜੀ, ਅਸੀਂ ਹੋਰ ਗੱਲ ਕਰ ਰਹੇ ਹਾਂ। ਇਹ ਹੁਣ ਚ ਲੜਿਆ,
ਤੇ ਫਿਰ ਇੱਕ ਬੰਦਾ ਹੁਣ
ਤਕੜੇ ਹੋ ਸਕਦੇ ਹਾਂ।
ਮੈਂ ਉਹਨਾਂ ਨੂੰ ਦੱਸ ਰਿਹਾ, ਮੈਂ ਸਿਰਫ ਦੱਸ ਰਿਹਾ।
ਹਾਂ, ਕਿਉਂ ਨਹੀਂ ਰੱਖਿਆ ਜਾ ਸਕਦਾ?
ਸਵਾ ਲੱਖ ਸੇ ਇੱਕ ਬਣਾਓ।
ਅੰਗੂਠਾ ਰੱਖ ਕੇ ਕਹਿੰਦੇ ਵਿਆਜ ਕਢਾ।
ਹਾਂ।
ਇਹ ਇਹ ਆਉਣਾ ਅਸੀਂ ਉਸ ਦਿਨ ਵੀ ਜਿਹੜੇ ਇੱਥੇ ਰੋਜ਼ ਦੇਸ਼ ਦੀ ਗਿਆਰਾਂ ਤਰੀਕ ਤੋਂ ਇੱਥੇ ਲੱਗੇ ਹੋਏ ਆ। ਸਾਡਾ ਕੋਈ ਮਕਸਦ, ਸਾਡਾ ਉਹਨਾਂ ਨਾਲ ਜਿਹੜੇ ਬੈਠੇ ਆ, ਉਹਨਾਂ ਨਾਲ ਹਮਦਰਦੀ ਆ। ਹੁਣ ਵੀ ਅਸੀਂ ਚਾਰ ਗੇੜੇ ਉੱਥੋਂ ਲਾਏ ਆ। ਸਾਡੀ ਗੱਲ ਸੁਣੋ, ਅਸੀਂ ਕਹਿੰਦੇ ਕਿ ਸਾਡਾ ਜਿੰਨਾ ਕੁ ਅਸੀਂ ਆਪਣੀ ਸੋਚ ਅਨੁਸਾਰ ਉਸੇ ਦਿਨ ਹੀ ਅਸੀਂ ਚਿੱਠੀ ਸਭ ਤੋਂ ਪਹਿਲਾਂ ਲਿਖੀ ਵੀ ਇਹਨਾਂ ਦੀ ਸਪੈਸ਼ਲ ਗਰਦੌਰੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉਸ ਤੋਂ ਉਸ ਤੋਂ ਸਾਡੀ ਸਾਡੀ ਗੱਲ ਸੁਣੋ ਨਾ, ਤੂੰ ਇਹਨਾਂ ਕਾਹਲਾ ਨਾ ਪੈ।
ਇੱਥੇ ਗੁਰਦੁਆਰੇ ਕਿਵੇਂ ਹੋ ਜਗੀ, ਪਾਣੀ ਇੰਨਾ ਖੜਾ ਆਇਆ।
ਉਹ ਗੁਰਦੁਆਰਾ ਉਹ ਫਿਰ ਉਸ ਤੋਂ ਮਗਰੋਂ ਜਿਹੜਾ ਹੈਗਾ ਸਰਕਾਰ ਨੇ ਉਹਨੂੰ ਮੰਨਿਆ ਤੇ ਫਿਰ ਉਦੋਂ ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਕੋਲ ਵੀ ਦੋ ਗੱਲਾਂ ਅਸੀਂ ਰੱਖੀਆਂ। ਇੱਕ ਤਾਂ ਇਹਦੀ ਜਿਹੜੀ ਡੀਸਿਲਟਿੰਗ ਹੋਵੇ, ਕਿਉਂਕਿ ਦੋ ਨਦੀਆਂ ਤੇ ਦੋ ਦਰਿਆ ਇੱਥੇ ਇਕੱਠੇ ਹੁੰਦੇ ਆ। ਹਰੀਕੇ ਜਦੋਂ ਇਹ ਪਾਣੀ ਨਹੀਂ ਸੀ ਰੁਕਿਆ ਉਸ ਵੇਲੇ ਤਾਂ ਕਿਸੇ ਦੀ ਪ੍ਰੋਬਲਮ ਨਹੀਂ ਸੀ, ਪਰ ਜਦੋਂ ਹੁਣ ਮੂਹਰੇ ਹੈੱਡ ਬਣ ਗਿਆ, ਜਿੰਨੀ ਵੀ ਗਾਰ ਆਉਂਦੀ ਆ ਉਹ ਸਾਰੀ ਦੀ ਸਾਰੀ ਉਹ ਜਿਹੜੀ ਪਾਣੀ ਵਾਲਾ ਏਰੀਆ ਸੀਗਾ ਉਹਦੇ ਵਿੱਚ ਭਰਿਆ ਹੋਇਆ, ਸਿਲਟ ਨਾਲ ਭਰਿਆ। ਜਦੋਂ ਪਿੱਛੋਂ ਪਾਣੀ ਆਉਂਦਾ, ਹੁਣ ਜਿਹੜਾ ਹੁਣ ਤੱਕ ਵੀ ਜਿਹੜਾ ਪਾਣੀ ਆਇਆ ਲੱਖ ਤੋਂ ਥੱਲੇ ਤੱਕ ਪਾਣੀ ਸੀਗਾ ਛੱਡਿਆ ਹੋਇਆ ਜਦੋਂ ਇਹ ਸਾਰਾ ਕੁਝ ਹੋ ਗਿਆ। ਉਹਦਾ ਕਾਰਨ ਇਹ ਆ ਕਿ ਡੀਸਿਲਟਿੰਗ ਇਹਦੀ ਹੋਣ ਵਾਲੀ ਹੈ। ਉਹਦੇ ਵਾਸਤੇ ਅੱਗੇ ਅਸੀਂ ਚਾਰ ਸੌ ਕਰੋੜ ਰੁਪਏ ਦਾ ਇਹਨਾਂ ਨੇ ਪ੍ਰੋਜੈਕਟ ਵੀ ਬਣਾਇਆ ਸੀ, ਕਿਉਂਕਿ ਇਹ ਜਿਹੜਾ ਪਾਣੀ ਦਾ ਪ੍ਰਬੰਧ ਆ ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਜ਼ਮੀਨ ਵੀ ਉਹਨਾਂ ਨੇ ਰਾਜਸਥਾਨ ਨੇ ਖਰੀਦੀ ਹੋਈ, ਪਰ ਪ੍ਰਬੰਧ ਪੰਜਾਬ ਦਾ, ਉਹਨਾਂ ਨੇ ਉਹਦੇ ਪੈਸੇ ਦੇਣੇ ਆ। ਇਹਦੀ ਡੀਸਿਲਟਿੰਗ ਦੇ ਪੈਸੇ ਵੀ ਉਹਨਾਂ ਦਾ ਹੱਕ ਬਣਦਾ। ਉਹ ਜਿਹੜੀ ਡੀਸਿਲਟਿੰਗ ਹੋ ਜਾਏ ਤੇ ਇਹਨਾਂ ਨੂੰ ਬਹੁਤ ਵੱਡੀ ਰਾਹਤ, ਕਿਉਂਕਿ ਪਾਣੀ ਲਈ ਸਪੇਸ ਹੀ ਹੈ ਨਹੀਂ। ਸੋ ਇਹਦੇ ਵਾਸਤੇ ਅਸੀਂ ਉਹ ਲਗਾਤਾਰ ਜਿੰਨੀ ਕਿ ਸਾਨੂੰ ਸਮਝ ਪਈ ਗੁਰੂ ਨੇ ਪਾਈ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ। ਬਾਕੀ ਹਰ ਜਿਹੜਾ ਹੈਗਾ ਹਰ ਬੰਦਾ ਕਹੋ ਵੀ ਆਹ ਸਮਾਨ ਜਿਹੜਾ ਇੰਨੇ ਚਾਰ ਕੁਇੰਟਲ ਚੱਕੀ ਜਾਂਦਾ, ਇਹ ਚਾਲੀ ਵੀ ਚੱਕ ਲੂਗਾ, ਹਰ ਇੱਕ ਦੀ ਹੁੰਦੀ ਹੈ। ਤੁਸੀਂ ਥੋੜਾ ਜਿਹਾ ਅਸੀਂ ਸਾਡਾ ਕੋਈ ਜਿਹੜਾ ਹੈਗਾ ਸਾਡਾ ਆਪਣੇ ਆਪਣੇ
ਤੁਸੀਂ ਸਾਡੀ ਗੱਲ ਦਾ ਮਤਲਬ ਗਲਤ ਲੈ ਰਹੇ ਜੀ।
ਉਹ ਨਹੀਂ, ਗਲਤ ਨਹੀਂ।
ਅਸੀਂ ਆਏ ਤੇ ਐਮਪੀ ਤੁਹਾਡੇ ਕੋਲ ਫਰਿਆਦ ਕਰਨਾ ਵੀ ਅੱਗੇ ਗੱਲ ਪਹੁੰਚਾਇਓ, ਬਸ ਇੰਨੀ ਗੱਲ।
ਸਾਡੀ ਗੱਲ ਸੁਣੋ, ਜੋ ਵੀ ਤੁਸੀਂ ਕਹੋਗੇ ਅਸੀਂ ਉਹਦੇ ਵਾਸਤੇ।
ਬਾਬਾ ਜੀ, ਸੰਨ ਸੰਤਾਲੀ ਤੋਂ ਬਾਅਦ ਆਪਾਂ ਗਲੀਆਂ ਨਾਲੀਆਂ ਆਹ ਮੁਆਵਜ਼ੇ ਮੰਗੀ ਜਾਂਦੇ ਆ। ਅਸੀਂ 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 ਇਹ ਵੀ ਚੀਜ਼ ਉਹਨਾਂ ਤੋਂ ਮੰਗੀਏ ਵੀ ਭਾਈ ਤੁਸੀਂ ਤੁਹਾਡੇ ਦੇਸ਼ ਦੇ ਵਸਿੰਦੇ ਆ, ਕੋਈ ਤਾਂ ਇਨਸਾਫ ਕਰੋ। ਜੇ ਤੁਸੀਂ ਤੁਸੀਂ ਕਿਉਂ ਨਹੀਂ ਇਹ ਇਹ ਆਪਾਂ ਜੇ ਕਰ ਦਈਏ, ਵੱਡੀ ਤੁਸੀਂ ਤਾਕਤ ਹੋ ਇੱਥੇ ਇਸ ਵੇਲੇ, ਤੁਹਾਡੇ ਤੇ ਬੜੀਆਂ ਆਸਾਂ ਕਰਕੇ ਤਾਂ ਲੋਕ ਤੁਹਾਨੂੰ ਕਹਿਣ ਡਏ ਆ ਕਿ ਤੁਹਾਡੀ ਮੋਦੀ ਸਾਹਿਬ ਨੇ ਨਹੀਂ, ਸ਼ਾਹ ਨੇ ਇੱਕ ਬਹੁਤ ਵੱਡੀ, ਅਸੀਂ ਸੁਣਿਆ ਹੈ ਸ਼ਾਹ ਨੇ ਬਾਬਾ ਜੀ ਦੀ ਵੱਡੀ ਵੱਡੀ ਸਿਫਤ ਕੀਤੀ ਹੈ ਤੇ ਹਾਂ ਹਾਂ ਤੇ ਅਸੀਂ ਚਾਹੁੰਦੇ ਆ ਕਿ ਜੇ ਉਹਨੇ ਸਿਫਤ ਕੀਤੀ ਹੈ ਤੇ ਲੈ ਸਕਦੇ ਆ।
ਚੰਗਾ ਕੰਮ ਕੋਈ ਕਰੂਗਾ ਤਾਂ ਉਹਦੇ ਸਾਰੇ ਕੰਨ ਪਊਗੇ।
ਅਕਾਲੀ ਦਲ ਬੀਜੇਪੀ ਦੇ ਗਿਆਰਾਂ, ਸਾਰੀ ਕੌਮ ਨੇ ਉਹਨਾਂ ਨੂੰ
ਹਾਂ,
ਲਾ ਸੁੱਟਿਆ।
ਸੁਣੋ ਮੇਰੀ ਗੱਲ ਹੈ ਨਾ, ਬੰਦੀ ਸਿੰਘਾਂ ਦੀ ਗੱਲ ਕਿਉਂ ਨਹੀਂ ਹੋਈ ਹੈ ਨਾ ਜੀ? ਉਦੋਂ ਕਿਉਂ ਨਹੀਂ ਗੱਲ ਹੋਈ ਨਾ? ਉੱਨੀ ਸੌ ਸਤਾਨਵੇਂ ਚ ਜਿੰਨਾ ਮੈਂਡੇਟ ਅਕਾਲੀ ਦਲ ਬੀਜੇਪੀ ਨੂੰ ਦਿੱਤਾ ਹੈ ਨਾ ਜੀ, ਤੇ ਉਹਦਾ ਰਿਜ਼ਲਟ ਕਿਉਂਕਿ ਤੁਸੀਂ ਵੀ ਤਾਂ ਨੁਮਾਇੰਦੇ ਹੋ ਪੰਜਾਬ ਦੇ, ਇਮਾਨ ਸਿੰਘ ਮਾਨ ਜੀ ਵੀ ਐਮਐਲਏ ਰਹੇ ਨੇ, ਤੁਸੀਂ ਐਮਐਲਏ ਰਹੇ ਹੋ ਕੋਈ ਵਾਰੀ, ਠੀਕ ਹੈ ਨਾ, ਐਮਪੀ ਐਮਪੀ ਪਰ ਆਪਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਨੁਮਾਇੰਦਾ ਜਮਾਤ। ਮੇਰੀ ਗੱਲ ਸੁਣੋ ਸਰ ਜੀ, ਮੇਰਾ ਤਾਂ ਇੱਕ ਸਵਾਲ ਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਬਾਈ ਸਾਲ ਰਾਜ ਕੀਤਾ, ਪਰ ਅੱਜ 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 ਉਹ ਵੀ ਗੱਲ ਕਰ ਰਹੇ ਨੇ ਬੰਦੀ
ਇਹ ਅੰਮ੍ਰਿਤਸਰ ਤੋਂ ਨੇ, ਇਹ ਸ਼੍ਰੋ ਇਹ ਮਾਨ ਮਾਨ ਦੀ ਪਾਰਟੀ ਚ ਨੇ।
ਉਹ ਵੀ ਤਾਂ ਗਿਆਰਾਂ ਐਮਪੀ ਸੀਗੇ। ਨਹੀਂ,
ਇੱਕ ਮਈ ਇੱਕ ਮਈ ਉੱਨੀ ਸੌ ਚੁਰਾਨਵੇਂ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੈਦਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਉਹ ਤਾਂ ਸਾਰੀਆਂ ਪਾਰਟੀਆਂ ਨੂੰ ਬੰਦ ਕਰਕੇ ਖਤਮ ਕਰਕੇ ਸਾਡਾ ਅਕਾਲ ਤਖਤ ਸਾਹਿਬ ਤੋਂ ਪੈਦਾ ਹੋਇਆ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਲੋਕਾਂ ਨੇ ਪਿੱਠ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ।
ਤੇ ਅਸੀਂ ਰੋਜ਼ ਹੀ
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿੰਨੀ ਵਾਰ ਵੀ ਬਣਿਆ, ਪੰਜਾਬ ਦੇ ਮੁੱਦੇ ਉਹਨਾਂ ਤੋਂ ਬਗੈਰ ਕਿੰਨੇ ਚੁੱਕੇ ਦੱਸੋ ਮੈਨੂੰ?
ਦੋ ਅਕਾਲੀ ਦਲ ਬਣ ਗਏ ਜੀ, ਇੱਕ ਹੋਰ
ਜਿੰਨੇ ਮਰਜ਼ੀ ਬਣ ਜਾਣ,
ਸਾਨੂੰ ਇਹ ਗੱਲ ਨਾਲ ਸਾਨੂੰ ਇਸ ਗੱਲ ਨਾਲ ਅਸੀਂ ਆਪਣੀ ਗੱਲ ਕਰ ਰਹੇ
ਉਹ ਸੌ ਬਣ ਜਾਣ ਜੀ। ਐਮਪੀ ਉਰੇ ਖੜਿਆ, ਜਦ ਐਮਪੀ ਉਰੇ ਖੜਿਆ
ਅੱਜ
ਤੇ ਅਗਵਾਈ ਕੌਣ ਕਰੇਗਾ? ਅਗਵਾਈ ਕੌਣ ਕਰੇਗਾ? ਖਾਲਸਾ ਜੀ,
ਪੰਜ ਬਣ ਜਾਣ, ਸਾਨੂੰ ਇਹ ਗੱਲ ਨਾਲ ਕੀ?
ਪਹਿਲੀ ਗੱਲ ਤੇ
ਅਸੀਂ ਆਪਣੀ ਗੱਲ ਕਰ ਰਹੇ ਵੀ ਅਸੀਂ ਕਿੱਥੇ ਖੜੇ ਆ।
ਪਹਿਲੀ ਗੱਲ ਤੇ ਇਹ ਪਹਿਲੀ ਗੱਲ ਤੇ ਮੇਰੀ ਮੇਰੀ ਗੱਲ ਸੁਣਿਓ, ਪਹਿਲੀ ਗੱਲ ਪਹਿਲੀ ਗੱਲ ਤਾਂ ਇਹ ਪਹਿਲੀ ਪਹਿਲੀ ਗੱਲ ਤੇ ਇਹ ਗੱਲ, ਮੇਰੀ ਬੇਨਤੀ ਸੁਣੋ
ਇਹ ਉਹਨਾਂ ਨੂੰ ਪੁੱਛੋ ਜਾ ਕੇ। ਉੱਨੀ ਸੌ ਚੁਰਾਨਵੇਂ ਤੋਂ ਖੜਾ ਸਰਦਾਰ ਜੀ, ਜਿਹੜਾ ਉੱਨੀ ਸੌ ਚੁਰਾਨਵੇਂ ਤੋਂ ਖੜਾ ਆ ਉਹ ਤਾਂ ਖੜਾ, ਬਾਕੀਆਂ ਨੂੰ ਪੁੱਛੋ ਜਿਹੜੇ ਬਣ ਗਏ, ਸਾਨੂੰ ਗੱਲ ਨਹੀਂ ਪੁੱਛਦੇ ਉਹਨਾਂ ਦਾ।
ਮੈਂ ਦੱਸਦਾ, ਤੁਸੀਂ ਕਿਹਾ ਐਮਐਲਏ, ਅਜੇ ਤੁਸੀਂ ਸਰਦਾਰ ਇਮਾਨ ਸਿੰਘ ਨੂੰ ਐਮਐਲਏ ਨਹੀਂ ਬਣਾਇਆ ਕਿਸੇ ਨੇ, ਪਰ ਤੁਸੀਂ ਮੰਨ ਸਪੋਜ਼ ਕਰੋ ਬਣ ਗਏ ਐਮਐਲਏ, ਤੇ ਐਮਪੀ ਚ ਰਾਜ ਸਭਾ ਦੇ ਮੈਂਬਰ ਚ ਕਿੰਨਾ ਵੱਡਾ ਅੰਤਰ ਹੁੰਦਾ ਹੈ?
ਪੈਸਾ ਸਾਰਾ ਸੈਂਟਰ।
ਸੁਣੋ ਗੱਲ, ਸੁਣੋ ਗੱਲ, ਸੁਣੋ ਗੱਲ। ਇਹ ਬਣ ਜਾਂਦੇ ਆ, ਇਹ ਇੱਥੇ ਬੋਲਦੇ ਆ, ਇਹਨਾਂ ਦਾ ਵਜਨ ਜ਼ਿਆਦਾ ਹੈ ਕਿ ਜਿਨ੍ਹਾਂ ਦੀ ਸ਼ਾਹ ਜੀ ਤਾਰੀਫ ਕਰ ਰਹੇ ਉਹਨਾਂ ਦਾ ਵਜਨ ਜ਼ਿਆਦਾ ਹੈ? ਤੁਸੀਂ ਦੱਸੋ।
ਫਿਰ ਤੂੰ ਜਵਾਬ ਦੋ ਤਰਕ ਨਾਲ। ਆਪਾਂ ਅੱਜ ਬਾਬਾ ਜੀ ਕੋਲ ਖੜੇ ਆ।
ਉਹਨਾਂ ਦਾ ਸਵਾਲ ਹੀ ਤਰਕ ਵਾਲੇ ਨਹੀਂ ਕਿਤੇ, ਸਵਾਲ ਹੀ ਤਰਕ ਵਾਲੇ ਨਹੀਂ।
ਗੱਲ ਤਰਕ ਦੀ ਹੈਗੀ ਵੀ ਪੰਜਾਬ ਦੀ ਜਨਤਾ ਕਿੱਥੇ ਜਾਏ ਅੱਜ?
ਤੁਸੀਂ ਬਾਦਲ ਕਿੱਥੋਂ ਵਾੜਦੇ?
ਨਹੀਂ, ਉਹ ਗੱਲ ਨਹੀਂ।
ਨਹੀਂ ਨਹੀਂ, ਅੱਜ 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 ਜਿਹੜੀ ਅੱਜ ਜਿਹੜੀ ਸਾਰੀ ਜਨਤਾ
ਸਾਡਾ ਸਵਾਲ ਹੈ ਵੀ ਜਨਤਾ ਕਿੱਥੇ ਜਾਵੇ, ਇਹ ਤਾਂ ਸਾਡਾ ਸਵਾਲ ਹੈ।
ਤੇ ਤੁਸੀਂ ਵੀ ਤਾਂ ਨੁਮਾਇੰਦਗੀ ਕਰਦੇ ਹੋ ਨਾ, ਬਾਕੀ ਵੀ ਅਕਾਲੀ ਦਲ ਕਰਦੇ ਨੇ।
ਨੁਮਾਇੰਦਗੀ ਕਿਹਨੂੰ ਕਹਿੰਦੇ ਜੇ? ਅਸੀਂ ਨੁਮਾਇੰਦਗੀ ਕਰ ਰਹੇ ਹਾਂ, ਅਸੀਂ ਲੜਾਈ ਲੜ ਰਹੇ ਹਾਂ।
ਨਹੀਂ ਹੈਗੇ, ਉਹ ਕਹਿ ਰਹੇ ਕਿ ਅਸੀਂ ਸੱਤਾ 'ਚ ਨਹੀਂ ਹੈਗੇ।
ਠੀਕ ਠੀਕ, ਚਲੋ ਠੀਕ ਹੈ ਮਹਾਰਾਜ।
ਗੱਲਾਂ ਦੀ ਲੜਾਈ ਲੜ ਰਹੇ ਹਾਂ ਅਸੀਂ, ਨੁਮਾਇੰਦਗੀ ਨਹੀਂ ਕਰ ਰਹੇ।
ਇਹ ਜ਼ਰੂਰ ਕਰਿਓ।
ਤੁਸੀਂ ਇੱਥੇ ਆਏ ਆ, ਤੁਹਾਡਾ ਮੋਸਟ welcome.
ਹਾਂ, thank you.
ਸਾਡਾ ਕੋਈ
thank you.
ਕਰਨੀ ਸੀ ਇਹਨਾਂ ਨੂੰ ਇੱਕ ਮਿੰਟ। ਸੀਚੇਵਾਲ ਸਾਹਿਬ, ਮੇਰਾ ਪਿੰਡ ਬੁੱਟਰ ਸਿਵਿਆ ਏ, ਮੇਰਾ ਨਾਮ ਬਲਜੀਤ ਸਿੰਘ ਹੈ। ਰਾਣਾ ਸ਼ੂਗਰ ਮਿਲ ਜਿੱਥੇ ਆ, ਜਿਹਦੇ ਮੁੱਦੇ ਅਸੀਂ ਸਮੇਂ-ਸਮੇਂ ਤੇ ਉਠਾਉਂਦੇ ਰਹੇ ਆ ਔਰ ਆਪਣੀ ਵੀਡੀਓ ਦੇ ਜ਼ਰੀਏ ਵੀ ਤੁਹਾਨੂੰ ਬੇਨਤੀ ਕੀਤੀ ਕਿ ਤੁਸੀਂ ਵਾਤਾਵਰਨ ਪ੍ਰੇਮੀ ਹੋ।
ਬਹੁਤ ਵਾਰੀ ਬਹੁਤ ਵਾਰੀ ਉਠਾਇਆ। ਜੀ, ਹੁਣ
ਤੇ ਉੱਥੇ ਪ੍ਰੋਬਲਮ ਇਹ ਆ ਕਿ ਜਿਹੜਾ ਰਾਣਾ ਗੁਰਜੀਤ ਨੇ ਪਾਣੀ ਆ ਮਿਲ ਦਾ, ਉਹ ਡਾਇਰੈਕਟ ਜ਼ਮੀਨ ਦੇ ਵਿੱਚ ਸੁੱਟ ਦਿੱਤਾ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਤੁਹਾਡਾ ਸਾਡੇ ਨਾਲ ਧਰਨੇ ਲਾਉਂਦਾ ਰਿਹਾ ਤੇ ਬਾਅਦ ਚ ਮੰਤਰੀ ਬਣ ਕੇ ਉਹ ਸਾਡੇ ਜਿਹੜਾ ਆਗੂ ਮਨਦੀਪ ਸਿੰਘ ਧਰਦਿਓ, ਉਹਨੂੰ ਕਹਿੰਦਾ ਕਿ ਮੈਂ ਆਪਣੀ ਸਰਕਾਰ ਦੇ ਵਿੱਚ, ਬੇ- ਬੇਨਤੀ ਸੁਣੋ ਮੇਰੀ, ਕਿ ਮੈਂ ਆਪਣੀ ਸਰਕਾਰ ਦੇ ਹੁੰਦਿਆਂ ਹੁਣ ਰਾਣਾ ਗੁਰਜੀਤ ਦੇ ਖਿਲਾਫ ਧਰਨੇ ਨਹੀਂ ਲਾ ਸਕਦਾ। ਇੱਥੋਂ ਦਾ ਰਾਣਾ ਗੁਰਜੀਤ ਸਿੰਘ ਮੰਨਿਆ ਹੋਇਆ। ਹੁਣ ਜਿਹੜੀ ਸਵਾਹ ਉਹਨੇ ਸੁੱਟੀ ਹੋਈ ਆ, ਲਾਗੇ ਪਿੰਡਾਂ ਦੇ ਪਿੰਡ ਬਰਬਾਦ ਹੋ ਰਹੇ, ਅੰਨੇ ਹੋ ਰਹੇ, ਛੋਟੇ ਬੱਚਿਆਂ ਦੀਆਂ ਅੱਖਾਂ 'ਚ ਵੀ ਸਵਾਹ ਪੈਂਦੀ ਆ। ਅਸੀਂ ਨਾ ਬਾਹਰ ਕੱਪੜੇ ਸੁਕਾ ਸਕਦੇ ਆ, ਨਾ ਬਾਹਰ ਬੈਠ ਸਕਦੇ ਆ। ਇੱਥੋਂ ਜਿੱਦਾਂ ਪਹਿਲਾਂ ਮੰਜੇ ਡਾਹ ਕੇ ਬਹਿ ਜਾਈਦਾ, ਉਦਾਂ ਪਿੰਡ 'ਚ ਨਹੀਂ ਬੈਠ ਸਕਦੇ, ਸਵਾਹ। ਤੇ ਜਿਹੜੀ ਇੰਥੋਲ ਦੀ ਹੁਣ ਉਹਨਾਂ ਨੇ ਚੁਕੰਦਰ ਦੀ ਫੈਕਟਰੀ ਨਵੀਂ ਲਾ ਦਿੱਤੀ ਆ, ਉਹਦੇ ਨਾਲ ਬਦਬੂ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਆ ਰਹੀ ਆ। ਇੱਕ ਉਹਨਾਂ ਨੇ ਅ, ਜਿਹੜਾ ਵਾ ਹੋਰ ਜਾਨਵਰਾਂ ਵਾਸਤੇ ਫੀਡ ਤਿਆਰ ਕੀਤੀ ਆ, ਉਹਦੇ ਨਾਲ ਸੁਸਰੀ ਬਹੁਤ ਉੱਡਦੀ ਆ ਪਿੰਡ ਦੇ ਵਿੱਚ। ਇੱਕ ਪਾਣੀ ਖਰਾਬ ਆ ਸਾਡਾ ਬਹੁਤ ਜ਼ਿਆਦਾ, ਤੁਸੀਂ ਆਇਓ ਪੀ ਕੇ ਦਿਖਾਇਓ। ਨਾਲ ਭਗਵੰਤ ਮਾਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇੱਕ ਰਾਤ ਸਾਡੇ ਪਿੰਡ ਬਾਹਰ ਆ ਕੇ ਸੋਏ। ਇੱਕ ਇੱਕ ਮਿੰਟ, ਮੈਨੂੰ ਗੱਲ ਪੂਰੀ ਕਰ ਲੈਣ ਦਿਓ ਮੈਨੂੰ। ਮੈਂ ਨਹੀਂ ਅੱਗੇ ਵੀ ਤੁਹਾਨੂੰ ਜੀ।
ਹੋ ਗਈ, ਜਵਾਬ ਸੁਣ ਲਓ
ਤੇ ਦੂਸਰੀ ਗੱਲ ਇਹ ਆ ਕਿ
ਸ਼ਾਰਟ ਦੇ ਵਿੱਚ ਦੱਸ ਦਿਓ ਨਾ ਸਮੱਸਿਆ ਆਪਣੀ।
ਹੁੰਦੀ ਆ ਉਹਨਾਂ ਨੂੰ
ਇਹ ਨਾ ਕਿ ਜਦੋਂ ਤੁਸੀਂ ਅਹ, ਆ ਪਾਣੀ ਦਾ ਹਟਦਾ, ਤੁਸੀਂ ਸਾਨੂੰ ਤੇ ਅਸੀਂ ਜ਼ਰੂਰ ਤੁਹਾਡੇ ਕੋ ਆਵਾਂਗੇ, ਤੁਹਾਡਾ ਦਰਦ ਨਹੀਂ ਨਹੀਂ, ਅਸੀਂ ਹੁਣ ਤੁਹਾਡੇ ਸਾਹਮਣੇ
ਪਹਿਲਾਂ ਵੀ ਬੜੀ ਵਾਰੀ ਬੇਨਤੀ ਕੀਤੀ।
ਕਹਿ ਰਹੇ ਆ ਤੇ ਗੱਲ ਹੁੰਦੀ ਕਰੀ ਆਪਾਂ।
ਆ, ਕੋਈ ਨਹੀਂ, ਅਸੀਂ ਆ ਜਾਂਗੇ ਤੇ ਅਸੀਂ ਦੇਖ ਲਾਂਗੇ ਤੁਹਾਡੀ ਦਰਦ ਕੋਈ।